ਗੱਲ ਕਰਾਂਗੇ ਹਰੀ ਹਰਮੰਦਰ ਦੀ, ਜਿਹਨੂੰ ਕਿ ਇੱਕ ਸਿੱਖ ਵੀਰ ਵੱਲੋਂ ਵਾਇਰਲ ਕੀਤਾ ਗਿਆ, ਜਿਹਦੇ ਵਿੱਚ ਬਾਗੇਸ਼ਵਰ ਧਾਮ ਦਾ ਸ਼ਾਸਤਰੀ ਆਪਣੀ ਭਰੀ ਸਭਾ ਦੇ ਵਿੱਚ, ਆਪਣੇ ਸਮਾਗਮ ਦੇ ਵਿੱਚ ਸੰਗਤ ਨੂੰ ਸੰਬੋਧਿਤ ਕਰਦੇ ਹੋਏ ਇਹ ਗੱਲ ਕਹਿ ਰਿਹਾ ਕਿ ਹਰੀ ਹਰਮੰਦਰ ਚੋਂ ਆਵਾਜ਼ ਆ ਰਹੀ ਹੈ, ਬੜੀ ਜਲਦੀ ਉੱਥੇ ਵੀ ਪੂਜਾ ਸ਼ੁਰੂ ਕਰ ਦਿੱਤੀ ਜਾਏਗੀ। ਇਹ ਵੀ ਕਹਿ ਰਿਹਾ ਹੈ ਕਿ ਉੱਥੋਂ ਸਾਨੂੰ ਆਵਾਜ਼ਾਂ ਆਉਂਦੀਆਂ ਪਈਆਂ, ਬਹੁਤ ਜਲਦੀ ਅਸੀਂ ਪੂਜਾ ਦੀ ਸ਼ੁਰੂਆਤ ਕਰ ਦਾਂਗੇ। ਮਗਰ ਬਿਨਾਂ ਗਹਿਰਾਈ ਦੇ ਗਏ, ਬਿਨਾਂ ਸੋਚੇ ਸਮਝੇ ਇਸ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਹਰ ਕੋਈ ਬੰਦਾ, ਹਰ ਕੋਈ ਸ਼ਖਸ, ਖਾਸ ਕਰਕੇ ਹਰ ਕੋਈ ਸਿੱਖ ਉਹਨੂੰ ਵਾਇਰਲ ਕਰਦਾ ਪਿਆ ਹੈ। ਆਪਣੇ ਆਪਣੇ WhatsApp ਗਰੁੱਪਾਂ ਦੇ ਵਿੱਚ, Facebook ਦੇ ਉੱਤੇ, ਇੱਥੋਂ ਤੱਕ ਕਿ YouTube ਦੇ ਉੱਤੇ ਵੀ ਪਾਈਆਂ ਗਈਆਂ ਨੇ। ਅਸਲ 'ਚ ਉਸ ਵੀਡੀਓ ਨੂੰ ਗਹਿਰਾਈ ਨਾਲ ਸੁਣਨ ਦੀ ਲੋੜ ਹੈ। ਜੇ ਗਹਿਰਾਈ ਨਾਲ ਨਹੀਂ ਸੁਣੋਗੇ, ਬਿਨਾਂ ਸੋਚੇ ਸਮਝੇ ਉਸ ਵੀਡੀਓ ਨੂੰ ਚੁੱਕੋਗੇ ਤੇ ਤੁਸੀਂ ਵੀ ਅੱਗੇ ਸ਼ੇਅਰ ਕਰਦੇ ਜਾਓਗੇ। ਹੋ ਸਕਦਾ ਕਈ ਵੀਰਾਂ ਨੇ ਹਾਲੇ ਤੱਕ ਸ਼ੇਅਰ ਵੀ ਕਰ ਦਿੱਤੀ ਹੋਵੇ। ਗੱਲ ਕਰਾਂਗੇ ਹਰੀ ਹਰਮੰਦਰ ਦੀ, ਜਿਹਨੂੰ ਕਿ ਇੱਕ ਸਿੱਖ ਵੀਰ ਵੱਲੋਂ ਵਾਇਰਲ ਕੀਤਾ ਗਿਆ, ਜਿਹਦੇ ਵਿੱਚ ਬਾਗੇਸ਼ਵਰ ਧਾਮ ਦਾ ਸ਼ਾਸਤਰੀ ਆਪਣੀ ਭਰੀ ਸਭਾ ਦੇ ਵਿੱਚ, ਆਪਣੇ ਸਮਾਗਮ ਦੇ ਵਿੱਚ ਸੰਗਤ ਨੂੰ ਸੰਬੋਧਿਤ ਕਰਦੇ ਹੋਏ ਇਹ ਗੱਲ ਕਹਿ ਰਿਹਾ ਕਿ ਹਰੀ ਹਰਮੰਦਰ ਚੋਂ ਆਵਾਜ਼ ਆ ਰਹੀ ਹੈ, ਬੜੀ ਜਲਦੀ ਉੱਥੇ ਵੀ ਪੂਜਾ ਸ਼ੁਰੂ ਕਰ ਦਿੱਤੀ ਜਾਏਗੀ। ਇਹ ਵੀ ਕਹਿ ਰਿਹਾ ਹੈ ਕਿ ਉੱਥੋਂ ਸਾਨੂੰ ਆਵਾਜ਼ਾਂ ਆਉਂਦੀਆਂ ਪਈਆਂ, ਬਹੁਤ ਜਲਦੀ ਅਸੀਂ ਪੂਜਾ ਦੀ ਸ਼ੁਰੂਆਤ ਕਰ ਦਾਂਗੇ। ਮਗਰ ਬਿਨਾਂ ਗਹਿਰਾਈ ਦੇ ਗਏ, ਬਿਨਾਂ ਸੋਚੇ ਸਮਝੇ ਇਸ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਹੈ। ਆਓ ਵੀਡੀਓ ਸੁਣੀਏ।
एक यहाँ और पावन धाम है हरिहर मंदिर। किसी कारणवश हरिहर मंदिर की पूजा तो बंद है, लेकिन आज भी लोग कहते हैं कि भीतर से आवाज आती है। अब वो आवाज यहां तक भी आ गई। अब तो हम कहेंगे जल्दी से जल्दी उस मंदिर की पूजा भी प्रारंभ हो जानी चाहिए। जब अयोध्या में राम जी बैठ गए, काशी में नंदी भगवान निकल आए, ओड़क भय, तो हरिहर मंदिर में भी अभिषेक और रुद्राभिषेक हो जाना चाहिए।
कोई भी ऐसा नहीं कहेगा, कोई भी ऐसा कह देगा कि हमारा ये हमने मस्जिद बना दिया और अब ये मंदिर है और हम इसको आपको हवाले करते हैं, ऐसा कोई नहीं कहेगा। ऐसा तो राम मंदिर पे भी नहीं हुआ, अयोध्या पे भी नहीं हुआ, सभी जगह ऐसा होता है, संघर्ष होता है। अगर वो मंदिर है तो वहां पूजा शुरू की जाएगी निसंदेह।
तो अब क्या स्टेप रहेगा? याचिका तो आपने दी गई है,
हाँ, तो याचिका कानूनी कानूनी प्रक्रिया से लड़ेंगे हम।
कानून के से।
जी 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 बिल्कुल, न्यायपालिका पर हमें पूर्ण विश्वास है। न्यायपालिका भगवान हरिहर के पक्ष में कुछ ना कुछ संदेश, शुभ संदेश जल्दी देगी।
ਸੋ ਤੁਸੀਂ ਸ਼ਾਸਤਰੀ ਬਗੇਸ਼ਵਰ ਧਾਮ ਦੀ ਆਵਾਜ਼ ਸੁਣ ਲਈ, ਉਹਦੀ ਵੀਡੀਓ ਸੁਣ ਲਈ, ਉਹਦੇ 'ਚ ਕਲੀਅਰ ਕੱਟ ਅਗਰ ਕੋਈ ਮੇਰਾ ਵੀਰ ਡੀਪਲੀ ਇਸ ਗੱਲ ਨੂੰ ਸਮਝੇਗਾ ਤਾਂ ਉਹਨੂੰ ਸਮਝ ਆ ਜਾਏਗਾ ਇਹ ਕਿਸ ਬਾਬਤ ਗੱਲ ਕਰ ਰਿਹਾ ਹੈ। ਮਗਰ ਇੱਕ ਵੀਰ ਨੇ ਬਿਨਾਂ ਸੋਚੇ ਸਮਝੇ ਇਸ ਦਾ ਜਵਾਬ ਦਿੰਦੇ ਹੋਏ, ਇਹਦੇ ਨਾਲ ਬਾਈਟ ਆਪਣੀ ਦਿੰਦੇ ਹੋਏ ਉਹ ਵਾਇਰਲ ਕਰ ਦਿੱਤੀ, ਜਿਹੜੀ WhatsAppਾਂ ਦੇ ਉੱਤੇ ਜ਼ਿਆਦਾ ਘੁੰਮਦੀ ਪਈ ਏ। ਉਹ ਵੀਰ ਇਹ ਗੱਲ ਕਹਿੰਦਾ ਪਿਆ ਕਿ ਬਾਗੇਸ਼ਵਰ ਧਾਮ ਦੇ ਸ਼ਾਸਤਰੀ ਨੇ ਹਰਮੰਦਰ ਸਾਹਿਬ ਦੇ ਉੱਤੇ ਪੂਜਾ ਕਰਨ ਦੀ ਗੱਲ ਕੀਤੀ ਹੈ। ਅਗਰ ਮੈਂ ਗੱਲ ਕਰਾਂ ਇਸੇ ਪੁਆਇੰਟ ਦੇ ਉੱਤੇ, ਮੈਨੂੰ ਕਈ ਵੀਰਾਂ ਦੇ ਫੋਨ ਆਏ ਕਿ ਭਾਈ ਸਾਹਿਬ, ਬਗੇਸ਼ਵਰ ਧਾਮ ਦੇ ਬਾਬੇ ਨੇ ਸਿੱਖਾਂ ਦੇ ਸਰਵੋੱਚ ਅਕਾਲ ਤਖਤ ਸਾਹਿਬ ਤੇ ਕਬਜ਼ਾ ਕਰਨ ਦੀ ਗੱਲ ਕੀਤੀ ਏ ਜਾਂ ਉਹਨੂੰ ਪੂਜਾ ਕਰਨ ਦੀ ਗੱਲ ਕੀਤੀ ਏ। ਬਿਨਾਂ ਸੋਚੇ ਸਮਝੇ ਮੇਰੇ ਵੀਰੋ, ਤੁਸੀਂ ਨਾ ਇਸ ਚੀਜ਼ ਨੂੰ ਵਾਇਰਲ ਕਰਿਆ ਕਰੋ। ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ। ਜਦੋਂ ਵੀ ਕੋਈ ਪੁਆਇੰਟ ਆਵੇ ਤੇ ਸਭ ਤੋਂ ਪਹਿਲਾਂ ਉਹਦੀ ਸਾਨੂੰ ਜ਼ਰੂਰਤ ਹੈ, ਅਗਰ ਨਹੀਂ ਸਮਝ ਆ ਰਿਹਾ, ਸਭ ਤੋਂ ਪਹਿਲੇ ਤੁਸੀਂ ਉਸ ਵੀਡੀਓ ਬਾਰੇ ਗੂਗਲ ਦੇ ਉੱਤੇ ਸਰਚ ਕਰ ਲਓ। ਗੂਗਲ ਤੇ ਸਰਚ ਕਰੋਗੇ, ਅਸਲੀਅਤ ਸਾਹਮਣੇ ਨਿਕਲ ਕੇ ਆ ਜਾਏਗੀ, ਅਸਲ ਵਿੱਚ ਇਹ ਵੀਡੀਓ ਹੈ ਕਿਸ ਬਾਬਤ। ਹਰੀ ਹਰ ਮੰਦਰ, ਜਦੋਂ ਉਹਨੇ ਬਗੇਸ਼ਵਰ ਧਾਮ ਦੇ ਸ਼ਾਸਤਰੀ ਨੇ ਹਰੀ ਹਰ ਮੰਦਰ ਦੀ ਗੱਲ ਕੀਤੀ ਤੇ ਜ਼ਿਆਦਾਤਰ ਸਿੱਖਾਂ ਨੇ ਹਰਮੰਦਰ ਸਾਹਿਬ ਦੀ ਗੱਲ ਸਮਝ ਲਈ। ਬਈ ਹਰਮੰਦਰ ਸਾਹਿਬ ਅਲੱਗ ਚੀਜ਼ ਏ, ਹਰੀ ਹਰ ਮੰਦਰ ਅਲੱਗ ਚੀਜ਼ ਏ। ਹਰੀ ਹਰ ਮੰਦਰ ਜਿਹੜਾ ਹੈਗਾ ਉਹ ਅੱਜ ਕੱਲ ਸੁਰਖੀਆਂ 'ਚ ਵੇ। ਯੂਪੀ ਦੇ ਵਿੱਚ ਸੰਭਲ ਦੀ ਜਾਮਾ ਸ਼ਾਹੀ ਜਾਮਾ ਮਸਜਿਦ ਦੇ ਜਿਹੜਾ ਜ਼ਿਕਰ ਕੀਤਾ ਜਾ ਰਿਹਾ, ਉੱਥੇ ਕੀਤਾ ਜਾ ਰਿਹਾ। ਇਹਦੇ ਉੱਤੇ ਕਈ ਵਿਵਾਦ ਹੋ ਚੁੱਕੇ ਨੇ। ਤਾਜ਼ਾ ਤਾਜ਼ਾ ਜਿਹੜੀ ਗੱਲ ਚੱਲ ਰਹੀ ਏ, ਉਸੇ ਯੂਪੀ ਦੇ ਸੰਭਲ ਦੇ ਵਿੱਚ ਹਰੀ ਹਰ ਮੰਦਰ ਕਿਸੇ ਜ਼ਮਾਨੇ 'ਚ ਹੁੰਦਾ ਸੀ, ਜੋ ਗੂਗਲ ਦੇ ਵਿੱਚ ਸਰਚ ਕਰਨ ਤੋਂ ਪਤਾ ਲੱਗਿਆ। ਬਿਨਾਂ ਸੋਚੇ ਸਮਝੇ ਸਾਡੇ ਉਹ ਸਿੱਖ ਵੀਰ ਨੇ ਵੀਡੀਓ ਪਾਤੀ ਕਿ ਲੋ ਜੀ, ਸਾਡੇ ਤਖਤਾਂ ਤੇ ਕਬਜ਼ੇ ਕਰਨ ਦੀ ਤਿਆਰੀ ਹੋ ਰਹੀ ਹੈ। ਮੈਂ ਬੇਨਤੀ ਕਰਨਾ ਚਾਹਾਂਗਾ, ਬਿਨਾਂ ਸੋਚੇ ਸਮਝੇ ਵੀਡੀਓ ਸ਼ੇਅਰ ਕਰਨ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਸਮਾਜ ਦੇ ਵਿੱਚ ਇੱਕ ਜ਼ਹਿਰ ਫੈਲਾਉਣ ਦਾ ਵੀ ਅਸੀਂ ਕੰਮ ਕਰ ਰਹੇ ਹਾਂ। ਜਿਸ ਚੀਜ਼ ਦੇ ਬਾਰੇ ਉਸ ਸ਼ਖਸ ਨੇ ਬੋਲੇ ਨਹੀਂ, ਹਾਲਾਂਕਿ ਮੈਂ ਬਗੇਸ਼ਵਰ ਧਾਮ ਦੇ ਸ਼ਾਸਤਰੀ ਦੇ ਹੱਕ ਦੇ ਵਿੱਚ ਨਹੀਂ ਗੱਲ ਕਰ ਰਿਹਾ, ਮੈਂ ਗੱਲ ਕਰ ਰਿਹਾ ਇੱਕ ਸੱਚ ਦੀ, ਵੀ ਜਦ ਉਸ ਸ਼ਖਸ ਨੇ ਦਰਬਾਰ ਸਾਹਿਬ ਬਾਰੇ ਗੱਲ ਨਹੀਂ ਕੀਤੀ, ਉਹ ਸਿੰਘ ਸਾਹਿਬ ਨਾਲ ਇਹ ਵੀ ਬੋਲ ਰਹੇ ਨੇ ਕਿ ਸ਼ਾਸਤਰੀ ਜੀ ਕਹਿ ਰਹੇ ਨੇ ਦਰਬਾਰ ਸਾਹਿਬ ਪੂਜਾ ਕਰਨ ਦੀ ਤਿਆਰੀ ਹੈ। ਦਰਬਾਰ ਸਾਹਿਬ ਸ਼ਬਦ ਤਾਂ ਅਗਲੇ ਨੇ ਇਸਤੇਮਾਲ ਹੀ ਨਹੀਂ ਕੀਤਾ।
ਦੇਖ ਲਓ, ਅਗਲੇ ਦਰਬਾਰ ਸਾਹਿਬ ਦੇ ਅੰਦਰ ਐਂਟਰ ਕਰਨ ਨੂੰ ਫਿਰ ਰਹੇ ਨੇ। ਤੁਹਾਨੂੰ ਅਜੇ ਵੀ ਸਮਝ ਨਹੀਂ ਆ ਰਹੀ ਬਿੱਪਰਵਾਦੀ ਸਿਸਟਮ ਕਿਵੇਂ ਹਾਵੀ ਹੋਇਆ ਫਿਰਦਾ। ਇਹ ਜਿਹੜੇ ਨੌ ਮਾਸ ਦੀਆਂ ਗੱਲਾਂ ਕਰਦੇ ਆ ਨਾ, ਦੇਖ ਲਓ ਅਗਲੇ ਕਿੱਦਾਂ ਜਾਲ ਵਿਛਾਉਣ ਨੂੰ ਫਿਰਦੇ ਨੇ। ਉਹਨਾਂ ਨੇ ਮਾਨਸਿਕ ਤੌਰ ਤੇ ਸਿੱਖਾਂ ਨੂੰ ਗੁਲਾਮ ਤਾਂ ਕੀਤਾ ਹੋਇਆ, ਮਾਨਸਿਕ ਤੌਰ ਤੇ ਲੋਕਾਂ ਦੇ ਘਰਾਂ ਦੇ ਵਿੱਚ ਐਂਟਰ ਤਾਂ ਹੋ ਗਏ ਨਾ, ਬਿਪਰਵਾਦੀ ਸਿਸਟਮ ਐਂਟਰ ਤਾਂ ਹੋ ਗਏ, ਹੁਣ ਉਹ ਚਾਹੁੰਦੇ ਨੇ ਕਿ ਸਰੀਰਕ ਤੌਰ ਉੱਤੇ ਵੀ ਅੰਦਰ ਐਂਟਰ ਹੋ ਜਾਵੇ।
ਫਿਰ ਤੁਸੀਂ ਕਿਸ ਤਰ੍ਹਾਂ ਕਹਿਤਾ ਕਿ ਦਰਬਾਰ ਸਾਹਿਬ ਦੀ ਗੱਲ ਕੀਤੀ ਜਾ ਰਹੀ ਹੈ? ਗੱਲ ਕੀਤੀ ਜਾ ਰਹੀ ਹੈ ਸੰਭਲ ਦੇ ਹਰੀਹਰ ਮੰਦਰ ਦੀ, ਜਿਹਦਾ ਵਿਵਾਦ ਅੱਜ ਕੱਲ੍ਹ ਸੁਰਖੀਆਂ 'ਚ ਵੇ, ਦੋ ਹਜ਼ਾਰ ਚੌਵੀ ਦੇ ਵਿੱਚ ਹੀ ਸੁਰਖੀਆਂ 'ਚ ਆਇਆ। ਮੈਂ ਸੰਗਤ ਨੂੰ ਅਪੀਲ ਕਰਨਾ ਚਾਹਾਂਗਾ, ਬਿਨਾਂ ਸੋਚੇ ਸਮਝੇ ਅਸੀਂ ਇਸ ਤਰ੍ਹਾਂ ਦੀ ਕੋਈ ਵੀਡੀਓ ਵਾਇਰਲ ਨਾ ਕਰਿਆ ਕਰੀਏ ਜਿਹਦੇ ਨਾਲ ਇੱਕ ਮਾਹੌਲ ਖਰਾਬ ਹੋਣ ਦੀ ਗੱਲ ਕਰੇ। ਪਹਿਲੀ ਗੱਲ ਤਾਂ ਗੁਰੂ ਸਾਹਿਬ ਦੇ ਸਥਾਨ ਦੇ ਉੱਤੇ ਹਮਲਾ ਕਰਨ ਵਾਸਤੇ ਬਹੁਤ ਵੱਡਾ ਜਿਗਰਾ ਚਾਹੀਦਾ ਹੈ, ਤੇ ਕਿਸੇ ਦੇ ਵਿੱਚ ਇਸ ਤਰ੍ਹਾਂ ਦੀ ਜਜ਼ਬਾ ਨਹੀਂ ਹੈ ਜਾਂ ਕਿਸੇ ਦੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਸਰੇਆਮ ਬੋਲ ਕੇ ਆਪਣੀ ਸਭਾ ਦੇ ਵਿੱਚ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਦਾ ਕੰਮ ਕਰੇ। ਸਿੱਖ ਕੌਮ ਇੱਕ ਦਲੇਰ ਕੌਮ ਹੈ, ਜਿਹੜੀ ਨਿਡਰ ਕੌਮ ਹੈ, ਜਿਹੜੀ ਕਿਸੇ ਨਾਲ ਅਤਿਆਚਾਰ ਨਹੀਂ ਕਰਦੀ, ਮਗਰ ਆਪਣੇ ਉੱਤੇ ਵੀ ਅਤਿਆਚਾਰ ਸਹਿੰਦੀ ਨਹੀਂ ਹੈ ਫਿਰ ਜਦੋਂ ਉਹਦੇ ਉੱਤੇ ਆ ਜਾਏ। ਇਸ ਕਰਕੇ ਮੇਰੀ ਬੇਨਤੀ, ਬਿਨਾਂ ਸੋਚੇ ਸਮਝੇ ਵੀਡੀਓ ਸ਼ੇਅਰ ਨਾ ਕਰਿਆ ਕਰੋ, ਉਹਦੀ ਗਹਿਰਾਈ ਚੈੱਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।